ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਪੋਰਟ ਦੇ ਵਿੱਚ ਕਾਹਨ ਸਿੰਘ ਵਾਲਾ ਜੀ ਆਏ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਤੁਸੀਂ ਉਹਨਾਂ ਦੀ ਸਿਹਤ ਬਾਰੇ ਕੀ ਕਹਿਣਾ ਚਾਹੁੰਦੇ? ਹੁਣ ਸਿਹਤ ਉਹਨਾਂ ਦੀ ਕਿੱਦਾਂ ਜੀ, ਡੱਲੇਵਾਲ ਸਾਹਿਬ ਦੀ?
ਮੈਂ ਉਹਨਾਂ ਦੀ ਸਪੋਰਟ 'ਚ ਅੱਜ ਨਹੀਂ ਆਇਆਗਾ। ਜਿਸ ਦਿਨ 13 ਫਰਵਰੀ ਨੂੰ ਮੋਰਚਾ ਲੱਗਿਆ ਸੀ ਸ਼ੰਭੂ ਬਾਰਡਰ ਤੇ, ਅਸੀਂ ਸਾਰੀ ਟੀਮ ਗਏ ਸੀਗੇ, ਪਰ ਅਸੀਂ ਸਿਆਸਤ ਕਰਕੇ ਅੱਗੇ ਨਹੀਂ ਆਏ, ਰੂਲ ਦੇ ਵਿੱਚ ਰਹੇ ਹਾਂ।
ਵਾਹਿਗੁਰੂ।
ਲਖਵੀਰ ਸਿੰਘ ਸੋਨਤੀ ਸਾਹਿਬ ਸਾਡੇ ਕਿਸਾਨਾਂ ਦੇ ਪ੍ਰਧਾਨ ਹੈ ਤੇ ਮੈਂ ਕਿਸਾਨ ਯੂਨੀਅਨ ਅੰਮ੍ਰਿਤਸਰ ਸਰਪ੍ਰਸਤ ਹਾਂ ਤੇ ਅਸੀਂ ਜਾਬਤੇ 'ਚ ਰਹਿਣ ਵਾਲੇ, ਡਿਸਪਲਿਨ ਵਾਲੇ ਬੰਦੇ ਤੇ ਗੋਲੀਆਂ ਵੀ ਲੱਗੀਆਂ। ਜਿਹੜਾ ਬੋਰੀ ਦੇ ਵਿੱਚ ਕੁੱਟਿਆ ਗਿਆ ਸੀ, ਉਹ ਮੇਰਾ ਰਿਸ਼ਤੇਦਾਰ ਸੀ, ਪੀਜੀਆਈ 'ਚ ਰਿਹਾ। ਤੇ ਨਿਆਮੀ ਵਾਲੇ ਜਿਹੜੀ ਸਿੱਧੀ ਇੱਥੇ ਗੋਲੀ ਲੱਗੀ ਹੈ, ਉਹ ਵੀ ਸਾਡਾ ਰਿਸ਼ਤੇਦਾਰ ਸੀਗਾ, ਸਾਡੀ ਪਾਰਟੀ ਦਾ ਵੀ ਬੰਦਾ ਸੀਗਾ। ਤੇ ਇਹ ਮਾਮਲਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ, ਨਾ ਰੌਲਾ ਵੱਟ ਦਾ, ਨਾ ਰੌਲਾ ਬੰਨੇ ਦਾ ਤੇ ਨਾ ਹੀ ਰੌਲਾ ਉਹਦੇ ਨਿੱਜੀ ਘਰ ਦਾ। ਇੰਡੀਅਨ ਸਟੇਟ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਡੀ ਕਿਸਾਨੀ ਦੀ ਜੜ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਆਪਾਂ ਸਾਰਿਆਂ ਨੇ ਰਲ ਕੇ ਉਸ ਨੂੰ ਬਚਾ ਲਿਆ ਤੇ ਤਿੰਨ ਕਾਲੇ ਕਾਨੂੰਨ ਵਾਪਸ ਹੋ ਗਏ। ਤੇ ਉਸ ਵੇਲੇ ਮੋਦੀ ਸਰਕਾਰ ਨੇ ਕਿਹਾ ਸੀ ਕਿ ਮੈਂ MSP ਦੀ ਗਰੰਟੀ ਦੇਊਂਗਾ। ਹੁਣ ਪ੍ਰਚਾਰ ਤਾਂ ਕਰ ਰਿਹਾ ਝੂਠਾ ਕਿ MSP ਫਲਾਣੀ ਚੀਜ਼ ਤੇ ਵੀ MSP, ਫਲਾਣੀ ਚੀਜ਼ ਤੇ ਵੀ MSP, ਪਰ ਗਰੰਟੀ ਤਾਂ ਕਿਤੇ ਨਹੀਂ। ਇਸ ਕਰਕੇ ਇਹ MSP ਦੀ ਗਰੰਟੀ ਨੂੰ ਲੈ ਕੇ ਮੋਰਚਾ ਲੱਗਿਆ ਸੀਗਾ ਤੇ ਮੋਦੀ ਸਰਕਾਰ ਨੂੰ ਤੁਰੰਤ MSP ਦੀ ਗਰੰਟੀ ਦੇਣੀ ਚਾਹੀਦੀ ਹੈ। ਤੇ ਜਿਹੜਾ ਡੱਲੇਵਾਲ ਸਾਹਿਬ ਅੱਜ ਭੁੱਖ ਹੜਤਾਲ ਤੇ ਬੈਠੇ ਆ, ਜੇ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਹੋ ਗਿਆ, ਪਹਿਲਾਂ ਤਾਂ ਅਸੀਂ ਸਰੋਪਾ ਦੇ ਕੇ ਮਹਾਰਾਜ ਉਹਨੂੰ ਚੜ੍ਹਦੀ ਕਲਾ 'ਚ ਰੱਖੂਗਾ। ਗੁਰੂ ਗ੍ਰੰਥ ਸਾਹਿਬ 'ਚ ਐਡੀ ਵੱਡੀ ਪਾਵਰ, ਅਰਦਾਸਾਂ ਹੋ ਰਹੀਆਂ, ਜੇ ਉਹ ਸਿਰ ਵੱਢੇ ਤੋਂ ਲੜਾ ਸਕਦਾ, ਜੇ ਉਹ ਗੂੰਗਿਆਂ ਤੋਂ ਅਰਥ ਕਰਾ ਸਕਦਾ, ਜੇ ਉਹ 52 ਰਾਜਿਆਂ ਨੂੰ ਛੁਡਾ ਸਕਦਾ, ਤੇ ਡੱਲੇਵਾਲ ਸਾਹਿਬ ਦਾ ਵਾਲ ਵਿੰਗਾ ਮਹਾਰਾਜ ਨਾ ਅੱਜ ਕਰੇ ਤੇ ਨਾ ਕਰੇ ਕੱਲ੍ਹ। ਪਰ ਫੇਰ ਵੀ ਜੇ ਸਰਕਾਰ ਨੇ ਉਹਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਤੇ ਮੋਦੀ ਸਰਕਾਰ ਜ਼ਿੰਮੇਵਾਰ ਹੋਊਗੀ। ਦੂਜੀ, ਮੈਂ ਸਾਰੀਆਂ ਜਿੰਨੀਆਂ ਵੀ ਕਿਸਾਨ ਯੂਨੀਅਨ ਹੈ, ਜਦੋਂ ਸਾਡਾ ਮੁੱਦਾ ਇੱਕ ਹੈ, ਮੈਂ ਉਗਰਾਹਾਂ ਸਾਹਿਬ ਨੂੰ ਵੀ ਕਹਿਣਾ ਕਿ ਭਾਈ ਅਨਕੰਡੀਸ਼ਨਲ ਸਾਰੇ ਆਓ, ਜਿੰਨੀਆਂ ਵੀ ਲੱਖੋਵਾਲ ਸਾਹਿਬ ਹੈ, ਮੈਂ ਉਹਨਾਂ ਨੂੰ ਵੀ ਕਹਿਣਾ, ਜਿੰਨਾ ਵੀ ਸੰਯੁਕਤ ਮੋਰਚਾ ਹੈ, ਉਹ ਸਾਰਿਆਂ ਨੂੰ ਇੱਥੇ ਵਹੀਰਾਂ ਘੱਤ ਕੇ ਪੁੱਜ ਜਾਣਾ। ਜੇ ਜਿੱਤ ਹੋਈ, ਕੱਲੀ ਡੱਲੇਵਾਲ ਸਾਹਿਬ ਦੀ ਜਿੱਤ ਨਹੀਂ ਹੋ ਰਹੀ, ਪੂਰੀ ਕਿਸਾਨਾਂ ਦੀ ਜਿੱਤ ਹੋਣੀ ਹੈ ਤੇ ਆਪਣੀ ਕੌਮ ਦੀ ਜਿੱਤ ਹੋਣੀ ਹੈ।
ਉਹਨਾਂ ਨੂੰ ਇੱਥੇ ਸਾਰਿਆਂ ਨੂੰ ਅਨਕੰਡੀਸ਼ਨਲ ਪਹੁੰਚਣਾ ਚਾਹੀਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਡੱਲੇਵਾਲ ਸਾਹਿਬ ਦੇ ਨਾਲ ਚਟਾਨ ਵਾਂਗ ਖੜੀ ਆ ਤੇ ਖੜੀ ਰਹੂਗੀ, ਅਨਕੰਡੀਸ਼ਨਲ ਖੜੂਗੀ। ਤੇ ਮੈਂ ਫੇਰ ਕਿਸਾਨ ਸਾਰੀਆਂ ਯੂਨੀਅਨ ਕਹਿਣਾ ਕਿ ਸਾਰੇ ਮਤਭੇਦ ਭੁਲਾ ਦਿਓ। ਭਰਾਵਾਂ 'ਚ ਵੀ ਲੜਾਈਆਂ ਹੁੰਦੀਆਂ, ਪਰਿਵਾਰ 'ਚ ਵੀ ਲੜਾਈਆਂ ਹੋਈਆਂ, ਮੀਆਂ ਬੀਬੀ ਦੀ ਵੀ ਲੜਾਈ ਹੋ ਜਾਂਦੀ ਹੈ, ਵਿਚਾਰਾਂ ਦੀ ਲੜਾਈ ਹੁੰਦੀ ਹੈ, ਕੋਈ ਗੱਲ ਨਹੀਂ, ਪਰ ਮੁੱਦਾ ਤਾਂ ਸਾਡਾ ਸਾਰਿਆਂ ਦਾ ਇੱਕ ਹੈ, ਐਮਐਸਪੀ ਦੀ। ਇਕੱਲੀ ਡੱਲੇਵਾਲ ਸਾਹਿਬ ਨੇ ਐਮਐਸਪੀ ਘਰੇ ਤਾਂ ਨਹੀਂ ਕਣਕ ਚਾਹੀਦੀ, ਕਣਕ ਤਾਂ ਸਾਰਿਆਂ ਦੇ ਘਰੇ ਹੁੰਦੀ ਹੈ, ਝੋਨਾ ਵੀ ਸਾਰਿਆਂ ਦੇ ਘਰੇ ਹੁੰਦਾ ਹੈ, ਮੱਕੀ ਵੀ ਸਾਰਿਆਂ ਦੇ ਘਰੇ ਹੁੰਦਾ ਹੈ। ਇੰਡੀਅਨ ਸਟੇਟ ਸਾਨੂੰ ਬੁੱਧੂ ਬਣਾ ਰਹੀ ਹੈ ਬਿਲਕੁਲ ਕਿ ਐਮਐਸਪੀ ਦੀ ਗਰੰਟੀ ਦੇ ਰਹੇ ਆ, ਬਿਆਨ ਦੇ ਰਹੇ ਆ। ਇਸ ਕਰਕੇ ਉਹ ਕੋਈ ਐਮਐਸਪੀ ਦੀ ਗਰੰਟੀ ਨਹੀਂ ਦਿੱਤੀ, ਐਮਐਸਪੀ ਦਾ ਸ਼ੋਸ਼ਾ ਕਰ ਦਿੰਦੇ ਆ। ਇਸ ਕਰਕੇ ਅੱਜ ਤੁਸੀਂ ਵੇਖਿਆ ਝੋਨਾ ਮੰਡੀਆਂ 'ਚ ਰੁਲਿਆ ਤੇ ਡੀਏਪੀ ਕਿੰਨੇ ਕਿੰਨੇ ਰੇਟ ਤੇ ਵੱਧ ਸਾਨੂੰ ਮਿਲਦੀ ਰਹੀ ਹੈ। ਇਸ ਕਰਕੇ ਉਸ ਲਈ ਇਹ ਲੜ ਰਹੇ ਆ। ਸਹੇ ਦੀ ਗੱਲ ਨਹੀਂ, ਪਏ ਦੀ ਗੱਲ ਹੈ। ਤੇ ਡੱਲੇਵਾਲ ਸਾਹਿਬ ਨਾਲ ਚਟਾਨ ਵਾਂਗ ਖੜੇ ਆ। ਮੈਂ ਫੇਰ ਦੁਹਰਾਉਣਾ, ਜੇ ਡੱਲੇਵਾਲ ਸਾਹਿਬ ਦਾ ਕੋਈ ਜਾਨੀ ਨੁਕਸਾਨ ਹੋ ਗਿਆ ਤੇ ਮੋਦੀ ਸਰਕਾਰ ਇਹਦੀ ਜ਼ਿੰਮੇਵਾਰ ਹੋਊਗੀ। ਹੁਣ ਭਾਈ ਕਿਉਂ ਨਹੀਂ ਬੋਲਦੇ? ਹਿਊਮਨ ਰਾਈਟਸ ਕਮਿਸ਼ਨ ਕਿਉਂ ਨਹੀਂ ਬੋਲਦਾ? ਮਿਨੋਰਟੀ ਕਮਿਸ਼ਨ ਕਿਉਂ ਨਹੀਂ ਬੋਲਦਾ? ਕਿਉਂ ਨਹੀਂ ਬੋਲਦਾ? ਕਮਿਸ਼ਨ ਕਿੱਧਰ ਗਏ ਆ? ਕਮਿਸ਼ਨ ਕਿੱਧਰ ਗਏ ਆ? ਜਦੋਂ ਸਾਡੀ ਗੱਲ ਪ੍ਰੈਜ਼ੀਡੈਂਟ ਨਹੀਂ ਸੁਣਦਾ, ਪੀਐਮ ਨਹੀਂ ਸੁਣਦਾ, ਮੈਂਬਰ ਪਾਰਲੀਮੈਂਟ ਨਹੀਂ ਸੁਣਦਾ, ਮੁੱਖ ਮੰਤਰੀ ਨਹੀਂ ਸੁਣਦਾ, ਰਾਜ ਸਭਾ ਦਾ ਮੈਂਬਰ ਕੋਈ ਨਹੀਂ ਸੁਣਦਾ, ਜਦੋਂ ਸਾਡੀ ਗੱਲ 543 ਮੈਂਬਰ ਪਾਰਲੀਮੈਂਟ ਨਹੀਂ ਸੁਣਦੇ, ਆਰਟੀਕਲ 14, 19, 21 ਦੇ ਮੁਤਾਬਕ ਅਸੀਂ ਧਰਨਾ, ਮੁਜ਼ਾਹਰਾ, ਭੁੱਖ ਹੜਤਾਲ ਕਰ ਸਕਦੇ ਹਾਂ। ਡੱਲੇਵਾਲ ਸਾਹਿਬ ਕਾਨੂੰਨੀ ਹੈ ਤੇ ਜਿਹੜੇ ਮੰਗਾਂ ਨਹੀਂ ਮੰਨਦੇ ਉਹ ਗੈਰ ਕਾਨੂੰਨੀ ਹੈ, ਤੇ ਇਸ ਕਰਕੇ ਕਾਨੂੰਨੀ ਬੰਦਿਆਂ ਦੀ ਤੇ ਗੁਰੂ ਦੇ ਸਿੱਖਾਂ ਦੀ ਜਿੱਤ ਹੋਊਗੀ।
ਹਾਂਜੀ, ਤੇ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿੱਦਾਂ ਇਹ ਵੀ ਅਫਵਾਹਾਂ ਉੱਡ ਰਹੀਆਂ ਸੀ, ਮਤਲਬ ਖਬਰਾਂ ਆ ਰਹੀਆਂ ਸੀ ਵੀ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਲਈ ਤੁਹਾਡੀਆਂ ਕੀ ਤਿਆਰੀਆਂ ਜੀ ਸਾਰੇ ਆਗੂ ਸਾਹਿਬਾਨਾਂ ਦੀਆਂ?
ਡੱਲੇਵਾਲ ਨੂੰ ਕੌਣ ਚੱਕ ਲੂਗਾ?
ਨਹੀਂ, ਸਰਕਾਰ ਵੱਲੋਂ ਕਹਿੰਦੇ ਵੀ ਚੱਕਿਆ ਜਾ ਸਕਦਾ ਹੈ।
ਉਹ ਸਰਕਾਰਾਂ ਬੜੀਆਂ ਕੋਸ਼ਿਸ਼ਾਂ ਕਰਦੀਆਂ ਹੁੰਦੀਆਂ, ਫਿਰ ਸਿੰਘ ਡਟੇ ਹੋਏ ਆ, ਪਿੰਡਾਂ ਪਿੰਡਾਂ 'ਚ ਆਵਾਜ਼ ਪਹੁੰਚ ਗਈ ਹੈ। ਮੈਂ ਸਾਰੇ ਨਗਰਾਂ 'ਚੋਂ ਕਹਿਣਾ ਭਾਈ ਇੱਕ ਇੱਕ ਜੀ ਘਰ ਦਾ ਸਾਰਿਆਂ ਦੇ ਆਵੇ, ਵਾਰੀ ਵਾਰੀ ਡਿਊਟੀ ਕਰ, ਜਿਵੇਂ ਰੋਟੇਸ਼ਨ ਆ ਖੂਹ ਦੀਆਂ ਟਿੰਡਾਂ ਉਵੇਂ ਉਵੇਂ ਆਈ ਜਾਓ। ਤੇ ਇਹਨਾਂ ਦੀ ਕੀ ਜ਼ਰੂਰਤ ਹੈ? ਜੇ ਇਹਨਾਂ ਨੇ ਨਾਕੇ ਲਾ ਕੇ ਚੱਕਣਾ ਤੇ ਆਪਣੇ ਕਿੰਨੇ ਕਿਲੋਮੀਟਰ ਦੂਰ ਆ ਉੱਥੇ ਨਾਕੇ ਲਾ ਕੇ ਰੱਖ ਕੇ ਤੇ ਇਹਨਾਂ ਨੂੰ ਨਾ ਭਾਈ ਗੈਰ ਕਾਨੂੰਨੀ ਢੰਗ ਨਾਲ ਸਾਡੇ ਵਿੱਚ ਨਾ ਵੜਨ।
ਧੰਨਵਾਦ।